ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਸੰਸਾਰ ਦੇ ਵਿੱਚ ਗੁਰੂ ਸਾਹਿਬਾਨ, Sikh ਸ਼ਹੀਦ, ਹੋਰ ਜੋ Sikh ਜਰਨੈਲ ਹੋਏ ਹਨ, ਜਿੱਥੇ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ, ਉੱਥੇ ਬਹੁਤ ਸਾਰੀਆਂ ਸਤਿਕਾਰਯੋਗ ਮਾਤਾਵਾਂ ਦਾ, ਬੀਬੀਆਂ ਦਾ ਵੀ ਬਹੁਤ ਵੱਡਾ ਯੋਗਦਾਨ ਹੈ ਜੀ। ਇਹਨਾਂ ਤੋਂ ਸਾਨੂੰ ਬੜੀ ਪ੍ਰੇਰਣਾ ਮਿਲਦੀ ਹੈ। ਅੱਜ ਅਸੀਂ ਮਹਾਨ ਮਾਤਾ ਸਾਹਿਬ ਕੌਰ ਦੇ ਜੀਵਨ ਬਾਰੇ ਸੰਖੇਪ ਵਿਚਾਰ Sikh ਸੰਗਤਾਂ ਨਾਲ ਸਾਂਝੇ ਕਰਾਂਗੇ ਜੀ। ਮਾਤਾ ਸਾਹਿਬ ਕੌਰ ਦਾ ਜਨਮ ਭਾਈ ਰਾਮੂ ਖੱਤਰੀ ਦੇ ਘਰ ਮਾਤਾ ਜਸ ਦੇਵੀ ਦੀ ਕੁੱਖ ਤੋਂ 1681 ਈਸਵੀ ਨੂੰ ਹੋਇਆ। ਮਾਤਾ ਜੀ ਦਾ ਜਨਮ ਗੁਰੂ ਬਖਸ਼ਿਸ਼ ਦੁਆਰਾ ਹੋਇਆ ਜੀ। ਮਾਤਾ ਪਿਤਾ ਦਾ ਸੰਕਲਪ ਸੀ ਕਿ ਸਮਾਂ ਆਉਣ ਤੇ ਗੁਰੂ ਚਰਨਾਂ ਵਿੱਚ ਮਾਤਾ ਜੀ ਨੂੰ ਲਿਜਾਣਾ ਹੈ। ਮਾਤਾ ਜੀ ਦੀ ਉਮਰ 18-19 ਸਾਲ ਦੀ ਹੋਈ ਤਾਂ ਉਹਨਾਂ ਦੇ ਪਿਤਾ ਜੀ ਗੁਰੂ ਚਰਨਾਂ ਵਿੱਚ ਪੁੱਜੇ ਅਤੇ ਸਾਹਿਬ ਦੇਵਾਂ ਦਾ ਡੋਲਾ ਦੇਣ ਦੀ ਬੇਨਤੀ ਕੀਤੀ। ਮਾਤਾ ਜੀ ਦੇ ਪਿਤਾ ਜੀ ਅਤੇ Sikh ਸੰਗਤਾਂ ਦੇ ਪ੍ਰੇਮ ਅਤੇ ਸ਼ਰਧਾ ਨੂੰ ਵੇਖਦਿਆਂ ਹੋਇਆਂ ਗੁਰੂ ਜੀ ਨੇ ਡੋਲਾ ਇਸ ਸ਼ਰਤ ਤੇ ਪ੍ਰਵਾਨ ਕੀਤਾ ਕਿ ਮੇਰੇ ਸਬੰਧ ਸਰੀਰਕ ਨਹੀਂ, ਆਤਮਿਕ ਹੋਣਗੇ। ਬਾਅਦ ਵਿੱਚ ਉਹਨਾਂ ਨੂੰ ਖਾਲਸੇ ਦੇ ਮਾਤਾ ਜੀ ਹੋਣ ਦਾ ਉੱਚਾ ਦਰਜਾ ਦਿੱਤਾ। ਜਦੋਂ ਖਾਲਸੇ ਦੀ ਸਿਰਜਣਾ ਹੋਈ ਤਾਂ ਉਸ ਵੇਲੇ ਮਾਤਾ ਸਾਹਿਬ ਕੌਰ ਨੇ ਪਤਾਸੇ ਪਾਏ। ਸਰਸਾ ਨਦੀ ਤੇ ਪਰਿਵਾਰ ਵਿਛੋੜਾ ਹੋਣ ਤੇ Mata Sahib Kaur Ji ਅਤੇ ਮਾਤਾ ਸੁੰਦਰੀ ਜੀ ਭਾਈ ਮਨੀ ਸਿੰਘ ਦੇ ਨਾਲ ਦਿੱਲੀ ਚਲੇ ਗਏ। ਜਦੋਂ ਦਸ਼ਮੇਸ਼ ਪਿਤਾ ਜੀ ਦਮਦਮਾ ਸਾਹਿਬ ਤਲਵੰਡੀ ਸਾਬੋ ਪੁੱਜੇ ਤਾਂ ਦੋਵੇਂ ਮਾਤਾਵਾਂ ਉੱਥੇ ਆ ਗਈਆਂ। ਹਜੂਰ ਸਾਹਿਬ ਜਾਣ ਸਮੇਂ ਮਾਤਾ ਜੀ ਉੱਥੇ ਚਲੇ ਗਏ ਅਤੇ ਸੇਵਾ ਵਿੱਚ ਤਤਪਰ ਰਹੇ। ਉਸ ਸਥਾਨ ਤੇ ਗੁਰਦੁਆਰਾ ਮਾਤਾ ਸਾਹਿਬ ਦੇਵਾਂ ਸਥਿਤ ਹੈ। ਗੁਰੂ ਜੀ ਦਾ ਅੰਤਮ ਸਮਾਂ ਨੇੜੇ ਆਉਣ ਤੇ ਉਹਨਾਂ ਦੇ ਹੁਕਮ ਦੀ ਪਾਲਣਾ ਕਰਦੇ ਹੋਏ ਮਾਤਾ ਜੀ ਦਿੱਲੀ ਆ ਗਏ। ਮਾਤਾ ਜੀ ਨੇ ਦਸਵੰਧ ਦੀ ਪ੍ਰੇਰਣਾ ਦੇਣ ਲਈ ਹੁਕਮਨਾਮੇ ਵੀ ਜਾਰੀ ਕੀਤੇ ਅਤੇ Sikh ਸੰਗਤਾਂ ਮਾਤਾ ਜੀ ਦਾ ਬਹੁਤ ਵੱਧ ਸਤਿਕਾਰ ਕਰਦੀਆਂ ਸਨ। 1747 ਈਸਵੀ ਨੂੰ ਮਾਤਾ ਜੀ ਨੇ ਸਰੀਰਕ ਚੋਲਾ ਛੱਡਿਆ। ਮਾਤਾ ਜੀ ਦੇ ਮਹਾਨ ਜੀਵਨ ਤੋਂ Sikh ਪੰਥ ਨੂੰ ਬਹੁਤ ਉਤਸ਼ਾਹ ਮਿਲਦਾ ਹੈ ਤੇ ਇਸ ਤੋਂ ਪ੍ਰੇਰਣਾ ਲੈ ਕੇ ਸਾਡੇ ਆਪਣੇ ਜੀਵਨ ਦੇ ਵਿੱਚ ਅਸੀਂ ਅੱਗੇ ਵਧਣ ਵਾਸਤੇ ਸਾਨੂੰ ਬੜਾ ਉਤਸ਼ਾਹ ਮਿਲੇਗਾ। ਭੁੱਲ ਚੁੱਕ ਦੀ ਖਿਮਾ ਜੀ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।